ਪੰਜਾਬੀ ਸਿੰਗਰ ਐਲੀ ਮਾਂਗਟ, ਜਿਸ ਦੀ ਕਿ ਪਿਛਲੇ ਦਿਨੀਂ ਇੱਕ ਚੈਨਲ ਤੇ ਹੋਈ ਇੰਟਰਵਿਊ ਦੀ ਇੱਕ ਕਲਿੱਪ ਕਾਫੀ ਵਾਇਰਲ ਹੋਈ ਸੀ, ਜਿਸ ਵਿੱਚ ਐਲੀ ਮਾਂਗਟ ਨੇ ਸਿੰਗਰ ਗੁਲਾਬ ਸਿੱਧੂ ਬਾਰੇ ਬੋਲਦੇ ਹੋਏ ਕਿਹਾ ਸੀ ਕਿ ਮੈਂ ਇਸ ਨੂੰ ਕਈ ਵਾਰ ਕਿਹਾ ਕਿ ਗੁਲਾਬ, ਆਪਾਂ ਇਕੱਠੇ ਕੋਈ ਗੀਤ ਕਰੀਏ, ਪਰ ਇਹ ਮੈਨੂੰ ਹਰ ਵਾਰੀ ਹਾਂ ਕਹਿ ਕੇ ਭੁੱਲ ਜਾਂਦਾ ਹੈ। ਮੈਂ ਇਸ ਨੂੰ ਕਿਸੇ ਦਿਨ ਦਾੜ੍ਹ ਥੱਲੇ ਲੈ ਹੀ ਲੈਣਾ।
ਗੁਲਾਬ ਦੀ ਗੱਲ ਕਰ ਲਓ, ਇਹਨੂੰ ਮੈਂ ਇੱਕ ਦੋ ਵਾਰੀ ਫੋਨ ਕਰਿਆ ਕਿ ਗੁਲਾਬ, ਆਪਾਂ ਗਾਣਾ ਕਰਦੇ ਹਾਂ ਇੱਕ ਇਕੱਠਾ। ਹਾਂਜੀ ਹਾਂਜੀ ਬੜੇ ਬਾਈ, ਕੋਈ ਚੱਕਰ ਨਹੀਂ, ਬੜੇ ਬਾਈ, ਕੋਈ ਚੱਕਰ ਨਹੀਂ। ਪਰ ਉਹ ਅੱਜ ਕੱਲ੍ਹ ਹਲੇ ਤੱਕ ਉਹਦਾ ਕੋਈ ਰਿਸਪੌਂਡ ਬੈਕ ਨਹੀਂ ਆਇਆ। ਸੋ ਫਿਰ ਆਪਾਂ ਸੋਚ ਲਈ ਕੋਈ ਗੱਲ ਨਹੀਂ, ਮੈਂ ਤਾਂ ਜਾੜ ਥੱਲੇ ਲੈ ਲੈਣਾ, ਜਿੱਦਣ ਮੇਰੇ ਲੋਟ ਆ ਗਿਆ ਮੈਂ ਲੈ ਲੈਣਾ।
ਤੇ ਦੋਸਤੋ, ਹੁਣ ਐਲੀ ਮਾਂਗਟ ਦੀ ਇਸ ਗੱਲ ਦਾ ਜਵਾਬ ਗੁਲਾਬ ਸਿੱਧੂ ਦੇ ਹਰ ਵਕਤ ਨਾਲ ਰਹਿਣ ਵਾਲੇ ਭਰਾਵਾਂ ਵਰਗੇ ਯਾਰ ਜੌਂਟੀ ਢਿੱਲੋਂ ਨੇ ਦਿੱਤਾ ਹੈ। ਜੌਂਟੀ ਢਿੱਲੋਂ ਨੇ ਗੁਲਾਬ ਸਿੱਧੂ ਨਾਲ ਆਪਣੀ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ ਕਿ ਕਹਿੰਦੇ ਨੇ ਕਿ ਕੋਈ ਬੰਦਾ ਗੁਲਾਬ ਸਿੱਧੂ ਬਾਈ ਬਾਰੇ ਬੋਲ ਰਿਹਾ ਕਿ ਗੁਲਾਬ ਨੇ ਮੇਰੇ ਨਾਲ ਗਾਣਾ ਨਹੀਂ ਕਰਿਆ। ਉਸ ਨੂੰ ਪੁੱਛਦੇ ਆਂ ਕਿ ਬਾਈ, ਜਦੋਂ ਗੁਲਾਬ ਬਾਈ ਦਾ ਡਾਊਨਫਾਲ ਚੱਲ ਰਿਹਾ ਸੀ, ਉਦੋਂ ਤਾਂ ਤੁਸੀਂ ਬਹੁਤ ਵੱਡੇ ਸਟਾਰ ਕਲਾਕਾਰ ਸੀ, ਤੁਸੀਂ ਕਿਉਂ ਨਹੀਂ ਗੁਲਾਬ ਦੀ ਮਦਦ ਕੀਤੀ? ਤੁਸੀਂ ਵੀ ਤਾਂ ਕਹਿੰਦੇ ਕਿ ਆਜਾ ਗੁਲਾਬ, ਤੇਰਾ ਗਾਣਾ ਕਰਦੇ ਆਂ। ਜੇ ਅੱਜ ਗੁਲਾਬ ਬਾਈ ਦਾ ਸੋਹਣਾ ਕੰਮ ਚੱਲਣ ਲੱਗ ਪਿਆ ਤਾਂ ਤੁਸੀਂ ਮੰਦਾ ਚੰਗਾ ਬੋਲਣ ਲੱਗ ਪਏ ਹੋ ਯਾਰ। ਹੱਦ ਆ ਯਾਰ, ਗੁਲਾਬ ਬਾਈ ਦੇ ਸੁਭਾਅ ਬਾਰੇ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਹੋ। ਇਸ ਦੇ ਨਾਲ ਹੀ ਜੌਂਟੀ ਢਿੱਲੋਂ ਨੇ ਇੱਕ ਹੋਰ ਪੋਸਟ 'ਚ ਲਿਖਿਆ ਕਿ ਪਿਛਲੇ ਕਈ ਦਿਨਾਂ ਤੋਂ ਮੈਨੂੰ ਬਹੁਤ ਸਾਰੇ ਮਿੱਤਰ ਭਰਾ ਰੀਲ ਭੇਜ ਰਹੇ ਨੇ ਕਿਸੇ ਕਲਾਕਾਰ ਦੀ। ਚਲੋ ਆਪਾਂ ਨੂੰ ਕੁਝ ਬੋਲਣ ਦੀ ਲੋੜ ਨਹੀਂ ਸੀ, ਪਰ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਜਦੋਂ ਗੁਲਾਬ ਸਿੱਧੂ ਬਾਈ ਦਾ ਡਾਊਨਫਾਲ ਸੀ, ਉਦੋਂ ਕਿੱਥੇ ਸੀ ਤੁਸੀਂ ਸਾਰੇ? ਉਦੋਂ ਕਿਸੇ ਨੇ ਕਿਹਾ ਕਿ ਆਜਾ ਗੁਲਾਬ, ਤੇਰੇ ਨਾਲ ਗਾਣਾ ਕਰਦੇ ਆਂ? ਜੇ ਅੱਜ ਗੁਲਾਬ ਬਾਈ ਦਾ ਚੰਗਾ ਸਮਾਂ ਆਇਆ ਤਾਂ ਯਾਰ ਤੁਸੀਂ ਭੰਡਣਾ ਸ਼ੁਰੂ ਕਰ ਦਿੱਤਾ। ਮਾੜੇ ਸਮੇਂ 'ਚ ਬਾਈ ਸਿੱਧੂ ਮੂਸੇਵਾਲਾ ਨੇ ਬਾਂਹ ਫੜੀ ਸੀ ਤੇ ਅੱਜ ਗੁਲਾਬ ਬਾਈ ਦੇ ਗਾਣੇ ਆਉਣ ਲੱਗੇ ਨੇ ਤੇ ਗੁਲਾਬ ਬਾਈ ਵੀ ਸਿੱਧੂ ਵੀਰੇ ਦਾ ਗੁਣ ਨਹੀਂ ਭੁੱਲਦਾ। ਜਿਹੜੇ ਬੰਦੇ ਮਾੜੇ ਸਮੇਂ 'ਚ ਨਾਲ ਰਹੇ, ਉਹ ਬੰਦੇ ਅੱਜ ਚੰਗੇ 'ਚ ਵੀ ਨਾਲ ਹੀ ਨੇ। ਮਤਲਬ ਕੱਢੋ ਬੰਦਾ ਛੱਡੋ, ਇਹੀ ਰਿਵਾਜ ਚੱਲ ਰਿਹਾ ਅੱਜ ਕੱਲ੍ਹ।